ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਅਤੇ ਐਜੂਕੇਸ਼ਨ ਟਰੱਸਟ ਥਾਂਦੀਆਂ ਬੰਗਾ ਵਿਖੇ ਹਸਪਤਾਲ ਦੀ ਤੀਸਰੀ ਮੰਜ਼ਿਲ ਦਾ ਉਦਘਾਟਨ ਬਹੁਤ ਹੀ ਸਾਦੇ ਢੰਗ ਨਾਲ ਕੀਤਾ ਗਿਆ। ਇਸ ਮੰਜ਼ਿਲ ਦਾ ਉਦਘਾਟਨ ਮਾਣਯੋਗ ਸ਼੍ਰੀ ਲਲਿਤ ਮਹਾਜਨ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹਸਪਤਾਲ ਨੂੰ ਦੁਬਾਰਾ ਚਾਲੂ ਕਰ ਦਿੱਤਾ ਗਿਆ ਹੈ, ਜਿਸ ਵਿੱਚ ਆਧੁਨਿਕ ਮਸ਼ੀਨਾਂ ਵੀ ਆ ਚੁੱਕੀਆਂ ਹਨ। ਮਰੀਜ਼ਾਂ ਦੀ ਸਹੂਲਤ ਲਈ ਦਿਲ ਅਤੇ ਛਾਤੀ ਦੇ ਰੋਗਾਂ ਦੇ ਮਾਹਰ ਡਾਕਟਰ, ਹੱਡੀਆਂ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ, ਦੰਦਾਂ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ, ਲੇਡੀ ਡਾਕਟਰ, ਅੱਖਾਂ ਅਤੇ ਚਮੜੀ ਨਾਲ ਸੰਬੰਧਿਤ ਮਾਹਰ ਡਾਕਟਰਾਂ ਦੀਆਂ ਸੇਵਾਵਾਂ ਵੀ ਸ਼ੁਰੂ ਹੋ ਚੁੱਕੀਆਂ ਹਨ। ਇਸ ਦੇ ਨਾਲ ਹੀ ECG, ventilator ਆਦਿ ਦੀਆਂ ਸਹੂਲਤਾਂ ਵੀ ਸ਼ੁਰੂ ਹੋ ਚੁੱਕੀਆਂ ਹਨ। ਹਰ ਤਰ੍ਹਾਂ ਦੇ ਜਨਰਲ ਅਤੇ ਲੈਪਰੋਸਕੋਪਿਕ ਸਰਜਰੀਆਂ, ਅੱਖਾਂ ਦੇ ਆਪਰੇਸ਼ਨ, ਚੂਲੇ ਅਤੇ ਗੋਡੇ ਬਦਲਣ ਦੇ ਆਪਰੇਸ਼ਨ ਵੀ ਬਹੁਤ ਘੱਟ ਖਰਚ ਤੇ ਕੀਤੇ ਜਾ ਰਹੇ ਹਨ। ਇਸ ਮੌਕੇ ਡਾਕਟਰ ਬਲਬੀਰ ਬੱਲ, ਡਾਕਟਰ ਨਾਮਦੇਵ ਬੰਗੜ, ਡਾਕਟਰ ਮੁਕੇਸ਼ ਕੁਮਾਰ, ਡਾਕਟਰ ਵਿਸ਼ਾਲਪ੍ਰੀਤ, ਡਾਕਟਰ ਸਮਰਿਕਾ ਪਰਮਾਰ, ਡਾਕਟਰ ਹਰਜੋਤ ਰੰਧਾਵਾ, ਡਾਕਟਰ ਜਸਲੀਨ ਕੌਰ, ਅਰਸ਼ਪ੍ਰੀਤ ਕੌਰ, ਮਮਤਾ, ਕਰਨਪ੍ਰੀਤ ਕੌਰ, ਪਰਮਿੰਦਰ ਕੌਰ, ਜਸਵਿੰਦਰ ਕੌਰ, ਅਮਰਜੀਤ ਕੌਰ, ਜਸਪ੍ਰੀਤ ਕੌਰ ਅਤੇ ਮੁਸਕਾਨ ਆਦਿ ਵੀ ਸ਼ਾਮਲ ਸਨ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸੰਗਤਾਂ ਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਆਪਾਂ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਐਂਡ ਐਜੂਕੇਸ਼ਨਲ trust, ਜਿਹਦੀ ਤੀਸਰੇ ਫਲੋਰ ਦੀ ਆਪਾਂ ਮੰਗ ਕਰਦੇ ਪਏ ਸੀ, ਉਹ ਅੱਜ ਪਰਮਜੀਤ ਸਿੰਘ ਭੁੱਟਾ USA ਤੋਂ, ਉਹਨਾਂ ਨੇ ਸਾਨੂੰ ਉਸ ਮੰਜ਼ਿਲ ਦੇ ਵਿੱਚ ਪਹਿਲਾ ਕਮਰਾ ਬਣਾਉਣ ਦੀ ਬਹੁਤ ਸਾਰੀ ਮਾਇਆ, ਜਿਹੜੀ ਲਗਭਗ 3, 3.5 ਲੱਖ ਰੁਪਈਆ ਬਣਦਾ ਹੈ, ਉਹ ਸਾਨੂੰ ਦਿੱਤਾ ਹੈ ਕਿ ਤੁਸੀਂ ਕੰਮ ਸ਼ੁਰੂ ਕਰੋ, ਬਾਕੀ ਸੰਗਤਾਂ ਆਪਣੇ ਆਪ ਜੁੜਨਗੀਆਂ। ਅਸੀਂ ਉਹਨਾਂ ਦੇ ਫਾਦਰ ਦੇ ਨਾਂ ਤੇ ਇੱਕ ਰੂਮ ਤਿਆਰ ਕਰਨ ਜਾ ਰਹੇ ਹਾਂ। ਦੋ ਰੂਮ ਪਹਿਲੇ ਬਣੇ ਦੇ ਸੀ, ਤਿੰਨ ਰੂਮ ਹੋ ਜਾਣਗੇ ਤੇ ਜਿਹਦੇ ਨਾਲ ਡਾਕਟਰਾਂ ਦੇ ਰਹਿਣ ਦੀ ਫੈਸਿਲਿਟੀ ਅੰਦਰ ਉਪਲਬਧ ਹੋ ਜਾਏਗੀ। ਮੇਰੀ ਬਾਕੀ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸੰਗਤਾਂ ਅੱਗੇ ਬੇਨਤੀ ਹੈ ਕਿ ਉਹ ਐਦਾਂ ਹੀ ਵੱਧ ਚੜ੍ਹ ਕੇ ਯੋਗਦਾਨ ਪਾਉਣ। ਸਾਡੇ ਪ੍ਰਧਾਨ ਦੀਪਕ ਪ੍ਰਾਸ਼ਰ, ਜਨਰਲ ਸੈਕਟਰੀ ਆਪਣੇ ਜੌਨ ਬੰਗਾ ਜੀ ਔਰ ਪਰਮਜੀਤ ਸਿੰਘ ਭੁੱਟਾ ਜੀ ਔਰ ਕਰਨੈਲ ਸਿੰਘ ਬੱਦਲ ਜੀ, ਸੋਢੀ ਰਾਮ ਕੈਂਥ, ਜਿਹੜੇ ਇਹ ਉਹ ਸ਼ਖਸ ਹੈ ਜਿਨ੍ਹਾਂ ਨੇ ਇਸ ਹਸਪਤਾਲ ਨੂੰ ਬਚਾਉਣ ਲਈ ਦਿਨ ਰਾਤ ਇੱਕ ਕਰਤੀ। ਇਹ ਬੈਂਕ ਦੇ ਮੂੰਹ 'ਚ ਗਿਆ ਦਾ ਹਸਪਤਾਲ ਵਾਪਸ ਦੁਬਾਰਾ ਬੁਲੰਦੀਆਂ ਤੇ ਲੈ ਕੇ ਜਾਣ ਲਈ ਉਹਨਾਂ ਦਾ ਪੂਰਾ ਯੋਗਦਾਨ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦੇ ਅਨੁਯਾਈ ਕੋਈ ਵੀ ਜਿਹਨੂੰ ਲੱਗਦਾ ਹੈ ਕਿ ਗਰੀਬ ਦੀ ਸੇਵਾ ਹੀ ਅਹਿਮ ਸੇਵਾ ਹੈ। ਆਪਾਂ ਇੱਥੇ ਇਲਾਜ ਕਰ ਰਹੇ ਹਾਂ ਹਰ ਤਰ੍ਹਾਂ ਦਾ, ਜ਼ਰੂਰਤਮੰਦ ਦਾ, ਜਿਹਦੇ ਕੋਲ ਪੈਸੇ ਹੈ ਉਹਦਾ ਵੀ, ਜਿਹਦੇ ਕੋਲ ਪੈਸੇ ਨਹੀਂ ਹੈ ਉਹਦਾ ਵੀ। ਆਪਾਂ ਚਾਹੁੰਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ 'ਚ ਜਿਹੜੀ ਵਸਦੀ ਸੰਗਤ ਹੈ, ਉਹ ਸਾਨੂੰ ਵੱਧ ਚੜ੍ਹ ਕੇ ਯੋਗਦਾਨ ਦੇ, ਜਿਹਦੇ ਨਾਲ ਇਹ ਹਸਪਤਾਲ ਦੁਬਾਰਾ ਬੁਲੰਦੀਆਂ ਤੇ ਚੜ੍ਹ ਸਕੇ।